ਇਕੱਤਰ ਹੋਏ ਦੋਸਤੋ ਤੇ ਭੈਣੋ, ਮੈਂ ਅਰਮਾਨੀ ਦੇ ਪਰਿਵਾਰ ਦਾ, ਉਹਨਾਂ ਦੇ ਰਿਸ਼ਤੇਦਾਰਾਂ ਦਾ ਤੇ ਉਹਨਾਂ ਦੇ ਸਾਰੇ ਦੋਸਤਾਂ ਦਾ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਹੈ, ਸਨਮਾਨ ਕੀਤਾ ਹੈ, ਬਹੁਤ ਦਿਲੋਂ ਧੰਨਵਾਦ ਕਰਦਾ।
ਉਧਰਲੇ ਪਾਸੇ,
ਤੇ ਮੈਨੂੰ ਆਗਿਆ ਹੋਈ ਹੈ ਮੈਂ ਕੋਈ ਕਵਿਤਾ ਸੁਣਾਵਾਂ। ਕਵਿਤਾਵਾਂ ਲੰਮੀਆਂ ਨੇ, ਮੈਂ ਇਸ ਹਾਲਤ 'ਚ ਨਹੀਂ ਵੀ ਬਾਹਲੀ ਲੰਮੀ ਕਵਿਤਾ ਸੁਣਾ ਸਕਾਂ। ਮੈਂ ਚਾਰ ਕੁ ਸ਼ਬਦ ਤੁਹਾਡੇ ਨਾਲ ਸਾਂਝੇ ਕਰਦਾ। ਜਦੋਂ ਮੌਸਮਾਂ 'ਚ ਖੌਲ ਦੇ ਤੂਫਾਨ ਹੋਣਗੇ, ਜਦੋਂ ਮੌਸਮਾਂ 'ਚ ਖੌਲ ਦੇ ਤੂਫਾਨ ਹੋਣਗੇ, ਉਦੋਂ ਪੈਰ ਸਾਡੇ ਹੋਰ ਬਲਵਾਨ ਹੋਣਗੇ। ਰਹੂ ਫਿਜ਼ਾ ਵਿੱਚ ਗੂੰਜਦੀ ਏ ਸੱਚ ਦੀ ਆਵਾਜ਼, ਰਹੂ ਫਿਜ਼ਾ ਵਿੱਚ ਗੂੰਜਦੀ ਏ ਸੱਚ ਦੀ ਆਵਾਜ਼, ਜਦੋਂ ਤੀਕ ਇਹ ਜ਼ਮੀਂ ਅਸਮਾਨ ਹੋਣਗੇ। ਸਿਰ ਤਾਂ ਹੀ ਨਹੀਂ ਲਾਹ ਕੇ ਆਇਆ ਦੇਹਲੀਆਂ ਤੋਂ ਬਾਹਰ, ਮੈਨੂੰ ਪਤਾ ਸੀ ਕਿ ਇੱਥੇ ਇਮਤਿਹਾਨ ਹੋਣਗੇ। ਅਸੀਂ ਜ਼ਿੰਦਗੀ ਨੂੰ ਜੀ ਲਿਆ ਹੈ ਇਸ ਤਰ੍ਹਾਂ ਯਾਰ, ਅਸੀਂ ਜ਼ਿੰਦਗੀ ਨੂੰ ਜੀ ਲਿਆ ਹੈ ਇਸ ਤਰ੍ਹਾਂ ਯਾਰ, ਇਹਦੇ ਪਲ ਪਲ ਉਮਰਾਂ ਸਮਾਨ ਹੋਣਗੇ। ਜਿਹੜੇ ਦਿਲ ਤੇ ਤੂੰ ਠੋਕਰ ਈ ਮਾਰ ਤੁਰ ਜਾਣਾ ਹੈ, ਇਹਦੇ ਵਿੱਚ ਵੀ ਤਾਂ ਕੁਝ ਅਰਮਾਨ ਹੋਣਗੇ। ਤੂੰ ਰੁਕ ਜਾਈਂ, ਉਹ ਮੇਰਾ ਪਿੰਡ ਹੋਏਗਾ, ਤੂੰ ਰੁਕ ਜਾਈਂ, ਉਹ ਮੇਰਾ ਪਿੰਡ ਹੋਏਗਾ, ਜਿਹਦੇ ਪਿੰਡੇ ਉੱਤੇ ਲਾਸ਼ਾਂ ਦੇ ਨਿਸ਼ਾਨ ਹੋਣਗੇ। ਮੈਂ ਦੁਸ਼ਮਣਾਂ ਦੇ ਫੁੱਲਾਂ ਉੱਤੇ ਥੁੱਕ ਸਕਦਾ, ਮੈਂ ਦੁਸ਼ਮਣਾਂ ਦੇ ਫੁੱਲਾਂ ਉੱਤੇ ਥੁੱਕ ਸਕਦਾ, ਪਰ ਮਿੱਤਰਾਂ ਦੇ ਕੰਡੇ ਪ੍ਰਵਾਨ ਹੋਣਗੇ। ਜਦੋਂ ਮੋਏ ਹੋਏ ਮਿੱਤਰਾਂ ਦੀ ਯਾਦ ਆਏਗੀ, ਉਦੋਂ ਭਰੇ ਹੋਏ ਮੇਲੇ ਸੁੰਨਸਾਨ ਹੋਣਗੇ, ਉਦੋਂ ਭਰੇ ਹੋਏ ਮੇਲੇ ਸੁੰਨਸਾਨ। ਧੰਨਵਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।